ਫਰੀਦਕੋਟ ਵਿਖੇ ਪੁਰਾਣੀ ਜੇਲ੍ਹ ਰੋਡ ਤੇ ਇੱਕ ਹੈਂਡਲੂਮ ਦੀ ਦੁਕਾਨ ਤੇ ਕੰਮ ਕਰਨ ਵਾਲੇ ਤੇਈ ਸਾਲਾ ਨੌਜਵਾਨ ਵੱਲੋਂ ਦੁਕਾਨ ਦੀ ਪਹਿਲੀ ਮੰਜ਼ਿਲ ਤੇ ਫਾ.ਹਾ ਲੈ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ। ਦੁਕਾਨਦਾਰ ਮੁਤਾਬਕ ਉਕਤ ਨੌਜਵਾਨ ਪਹਿਲੀ ਮੰਜ਼ਿਲ ਤੇ ਕੰਮ ਕਰ ਰਿਹਾ ਸੀ ਤੇ ਉਸ ਵੱਲੋਂ ਉਸ ਨੂੰ ਫੋਨ ਵੀ ਕੀਤਾ ਗਿਆ ਸੀ, ਉਦੋਂ ਗੱਲ ਹੋਈ ਸੀ, ਪਰ ਜਦੋਂ ਬਾਅਦ ਵਿੱਚ ਕਿਸੇ ਕੰਮ ਲਈ ਫੋਨ ਕੀਤਾ ਤਾਂ ਉਸਨੇ ਫੋਨ ਨਹੀਂ ਚੁੱਕਿਆ ਤੇ ਜਦੋਂ ਦੁਕਾਨ ਦੀ ਪਹਿਲੀ ਮੰਜ਼ਿਲ ਤੇ ਆ ਕੇ ਦੇਖਿਆ ਤਾਂ ਉਸ ਵੱਲੋਂ ਫਾ.ਹਾ ਲਿਆ ਗਿਆ ਸੀ। ਦੁਕਾਨਦਾਰ ਵੱਲੋਂ ਪੁਲਿਸ ਨੂੰ ਤੁਰੰਤ ਇਸ ਦੀ ਸੂਚਨਾ ਦਿੱਤੀ ਗਈ। ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਇਸ ਬਾਬਤ ਦੁਕਾਨਦਾਰ ਤੇ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਉਕਤ ਨੌਜਵਾਨ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਚਲਾ ਰਿਹਾ ਸੀ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਉਹਨਾਂ ਇਹ ਵੀ ਦੱਸਿਆ ਕਿ ਖੁਦਕੁਸ਼ੀ ਦਾ ਹਾਲੇ ਕੋਈ ਕਾਰਨ ਸਾਹਮਣੇ ਨਹੀਂ ਆਇਆ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਇੱਥੇ ਇਨਫੋਰਮੇਸ਼ਨ ਆਈ ਵੀ ਆਪਣਾ ਚੋਪੜਾ ਹੈਂਡਲੂਮ, ਓਲਡ ਜੇਲ੍ਹ ਰੋਡ, ਉੱਚੀ ਗਲੀ ਦੇ ਸਾਹਮਣੇ, ਨੇੜੇ ਅਗਰਵਾਲ ਧਰਮਸ਼ਾਲਾ, ਉੱਥੇ ਚੋਪੜਾ ਹੈਂਡਲੂਮ ਹੈ, ਉੱਥੇ ਕਿਸੇ ਨੇ ਫਾ.ਹਾ ਲੈ ਲਿਆ। ਜਦੋਂ ਅਸੀਂ ਮੌਕੇ 'ਤੇ ਗਏ ਤੇ ਜਿਹੜਾ ਇਹ ਚੋਪੜਾ ਹੈਂਡਲੂਮ ਹੈ, ਉਹਦਾ ਜਿਹੜਾ ਮਾਲਕ ਹੈ ਇਹ ਰਵੀ ਚੋਪੜਾ ਹੈ, ਡੈਡੀ ਦਾ ਨਾਮ ਇਹਦਾ ਹੈਗਾ ਰਕੇਸ਼ ਚੋਪੜਾ। ਤੇ ਇਹਨਾਂ ਦਾ ਸ਼ੋਰੂਮ ਦਾ ਇੱਕ ਸਟੋਰ ਹੈ ਅ, ਅਗਰਵਾਲ ਧਰਮਸ਼ਾਲਾ ਤੋਂ ਥੋੜ੍ਹਾ ਜਿਹਾ ਨਾਲ ਹੀ ਗਲੀ ਹੈ, ਉਹਦੇ ਪਿੱਛੇ ਜਾ ਕੇ ਪਿਛਲੇ ਪਾਸੇ ਗਲੀ ਦੇ ਵਿੱਚ ਸਟੋਰ ਦਾ ਦਰਵਾਜ਼ਾ, ਸਟੋਰ ਇਹਨਾਂ ਦਾ ਉੱਪਰ ਬਣਿਆ ਹੋਇਆ। ਉੱਪਰ ਜਾ ਕੇ ਦੇਖਿਆ ਤਾਂ ਇੱਕ ਲੜਕਾ ਜਿਹੜਾ ਉਹਦੀ ਉਮਰ ਬਾਅਦ 'ਚ ਪਤਾ ਲੱਗਿਆ ਸਾਨੂੰ, ਉਸ ਟਾਈਮ ਵੀਹ ਬਾਈ ਸਾਲ ਦਾ ਲੱਗ ਰਿਹਾ ਸੀ, ਐਕੂਰੇਟ ਉਮਰ ਵੀ ਉਹਦੀ ਵੀਹ ਵੀਹ ਸਾਲ ਵੀਹ ਸਾਲ ਆ। ਉਹ ਛੱਤ ਨਾਲ ਲਟਕ ਰਿਹਾ ਸੀ। ਉਹਨੂੰ ਅਸੀਂ ਫਿਰ ਜਾ ਕੇ ਮੌਕੇ 'ਤੇ ਰਿਲੀਜ਼ ਕੀਤਾ, ਫੋਟੋਗ੍ਰਾਫੀ ਕੀਤੀ, ਵੀਡੀਓਗ੍ਰਾਫੀ ਕੀਤੀ ਉਹਦੀ ਸਾਰੀ ਕੁਝ।
ਕੁਛ ਪਤਾ ਲੱਗਿਆ ਜੀ ਕੀ ਕਾਰਨ?
ਫਿਲਹਾਲ ਜਿਹੜੀ ਪਹਿਲੀ ਸੂਰਤ ਜਿਹੜੀ ਨਜ਼ਰ ਆ ਰਹੀ ਹੈ ਉਹ ਇਹੀ ਹੈ ਜੀ, ਮਤਲਬ ਸੁਸਾਈਡ ਦਾ ਮੈਟਰ ਨਜ਼ਰ ਦਿਖ ਰਿਹਾ ਸਾਨੂੰ। ਤੇ ਉਹਦੇ ਜਿਹੜੇ ਮੇਨ ਕਾਰਨ ਹੈ, ਇੱਕ ਡਾਕਟਰੀ ਰਿਪੋਰਟ ਤੋਂ ਬਾਅਦ ਤੇ ਜੋ ਡਾਕਟਰ ਸਾਹਿਬ ਆਪਣੀ ਓਪੀਨੀਅਨ ਦੇਣਗੇ, ਇੱਕ ਅਸੀਂ ਉਹਦੇ ਮੋਬਾਈਲ ਦੀ ਸੀ ਡੀ ਆਰ ਵਗੈਰਾ ਪਾਵਾਂਗੇ। ਉਹਦਾ ਜਦੋਂ ਸਾਨੂੰ ਸੀ ਡੀ ਆਰ ਤੋਂ ਦੇਖਾਂਗੇ ਕਿਹਦੇ ਨਾਲ ਇਹਨੇ ਗੱਲਾਂ ਕੀਤੀਆਂ, ਕੀ ਗੱਲਬਾਤ ਹੈ, ਉਹ ਅਸੀਂ ਆਪਣੇ ਤਰੀਕੇ ਨਾਲ ਬਾਅਦ 'ਚ ਵੈਰੀਫਾਈ ਕਰਾਂਗੇ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਡਾਕਟਰ ਅੰਬੇਡਕਰ ਸਾਹਿਬ ਨਗਰ ਹੈ ਆਪਣੇ, ਜਿਹਨੂੰ ਕੰਮਿਆਣਾ ਚੌਕ ਕਹਿੰਦੇ ਆ, ਉੱਥੋਂ ਦਾ ਲੜਕਾ ਸੀ, ਉਮਰ ਇਹਦੀ ਵੀਹ ਸਾਲ ਹੈ।
ਇਹ ਵਾਕਾ ਹੈ ਨਾ, ਇਹ ਮੁੰਡਾ ਲੱਗਿਆ ਸੀਗਾ ਜੀ ਇੱਥੇ ਆਪਣਾ ਚੋਪੜਾ ਹੈਂਡਲੂਮ ਵਾਲਿਆਂ ਦੇ। ਇੱਥੋਂ ਅਚਾਨਕ ਹੀ ਮੈਨੂੰ ਵੀ ਫੋਨ ਆਇਆ ਉੱਥੋਂ, ਮੈਂ ਕਿਤੇ ਜ- ਕੰਮ ਜਾ ਰਿਹਾ ਸੀਗਾ, ਅਚਾਨਕ ਫੋਨ ਆਇਆ ਇਹਨਾਂ ਦੇ ਪੇਰੈਂਟਸ ਦਾ ਵੀ ਇਸ ਤਰ੍ਹਾਂ ਕਰਕੇ ਮੁੰਡੇ ਨਾਲ ਉੱਥੋਂ ਪਤਾ ਨਹੀਂ ਕੀ ਘਟਨਾ ਵਾਪਰ ਗਈ ਵੀ ਉਹਨਾਂ ਦੀ ਦੁਕਾਨ ਵਾਲਿਆਂ ਦਾ ਫੋਨ ਆ ਗਿਆ। ਆ ਕੇ ਦੇਖਿਆ ਤਾਂ ਉੱਥੋਂ ਮੁੰਡਾ ਲਟਕ ਰਿਹਾ ਸੀਗਾ, ਫਾਹਾ ਲਿਆ ਹੋਇਆ ਸੀਗਾ। ਮੁੰਡੇ ਦੀ ਤੇਈ ਸਾਲ ਦੀ ਉਮਰ ਹੈ ਜੀ, ਕੱਲਾ ਕੱਲਾ ਬੇਟਾ ਉਹਨਾਂ ਦੇ, ਦੋ ਸਿਸਟ ਦੋ ਇਹਦੀਆਂ ਅ, ਭੈਣਾਂ ਹੈਗੀਆਂ ਨੇ, ਉਹ ਦੋਵੇਂ ਵੱਡੀਆਂ ਇਸ ਤੋਂ। ਅ, ਸ਼ਰੀਫ ਮੁੰਡਾ ਹੈਗਾ, ਕੋਈ ਐਦਾਂ ਦੀ ਕੋਈ ਗੱਲ ਹੀ ਨਹੀਂ ਗੀ ਵੀ ਕੋਈ ਕਿਸੇ ਮੁੰਡਿਆਂ ਨਾਲ ਕੋਈ ਰਹਿਣੀ ਨਹੀਂ ਸੀਗੀ, ਕੋਈ ਕੰਮ ਕਾਰ ਵਾਲਾ ਮੁੰਡਾ ਸੀਗਾ। ਅ, ਫਾ- ਸਾਰੀ ਫੈਮਿਲੀ ਵਧੀਆ ਹੈਗੀ ਆ। ਨਹੀਂ, ਕਾਰਨਾਂ ਦਾ ਕੁਛ ਪਤਾ ਨਹੀਂ ਲੱਗਿਆ ਜੀ।
ਡੈੱਡ ਬੋਡੀ ਦੇਖੋ, ਪੁਲਿਸ ਨੂੰ ਅ, ਜਦੋਂ ਮੈਨੂੰ ਆ ਕੇ ਪਤਾ ਲੱਗਿਆ ਜੀ, ਅਸੀਂ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਮੌਕੇ 'ਤੇ ਆ ਕੇ ਮੌਕੇ 'ਤੇ ਅ, ਪੁਲਿਸ ਨੇ ਆਪਦੀ ਕਾਰਵਾਈ ਕਰਤੀ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਚੋਪੜਾ।
ਅਹ ਕੀ ਅੱਜ ਹੋਇਆ?
ਉਹ ਮੁੰਡਾ ਇੱਕ ਨਾ ਸਾਡੇ ਕੋਲੇ ਕੰਮ ਕਰਦਾ ਸੀਗਾ ਸਟੋਰ ਦੇ ਵਿੱਚ।
ਹੂੰ।
ਅੱਜ ਗੱਡੀ ਆਈ ਗੱਦਿਆਂ ਦੀ, ਉਹਨੇ ਸਾਰੀ ਉੱਪਰ ਕੀਤੀ। ਉੱਪਰ ਕਰਨ ਤੋਂ ਬਾਅਦ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀਰੇ ਆਪਾਂ ਵੀਹ ਗੱਦੇ ਕਿਸੇ ਨੂੰ ਦੇਣੇ ਆ, ਉਹ ਕਵਰ ਚੜ੍ਹਾ ਦੇ। ਕਹਿੰਦਾ ਬਾਈ ਚੜ੍ਹਾਈ ਜਾਂਦਾ। ਚੜ੍ਹਾਉਣ ਤੋਂ ਬਾਅਦ ਜਦੋਂ ਅਸੀਂ ਫੋਨ ਲਾਇਆ ਉਹਨੂੰ, ਮੈਂ ਫੋਨ ਨਹੀਂ ਚੱਕਿਆ। ਜਦੋਂ ਉੱਪਰ ਜਾ ਕੇ ਦੇਖਿਆ ਤਾਂ ਉਹ ਰੱਸੀ ਨਾਲ ਲਟਕਿਆ ਹੋਇਆ ਸੀ।
ਕਿੰਨੇ ਕੁ ਵਜੇ ਗੱਲ ਹੋਈ ਹੈ ਤੁਹਾਡੀ?
ਮੇਰੀ ਹੋਈ ਆ ਇੱਕ ਵੱਜ ਕੇ ਚਾਲੀ ਮਿੰਟ 'ਤੇ ਉਹਦੇ ਨਾਲ ਗੱਲ ਹੋਈ।
ਹੂੰ। ਤੇ ਪਤਾ ਕਿੰਨੇ ਵਜੇ ਲੱਗਾ ਤੁਹਾਨੂੰ?
ਪਤਾ ਦੋ ਵੱਜ ਕੇ ਕੁਛ ਮਿੰਟ 'ਤੇ ਪਤਾ ਲੱਗਿਆ।
ਤੇ ਕਿੰਨੀ ਦੇਰ ਤੋਂ ਕੰਮ ਕਰਦਾ ਸੀ ਇੱਥੇ?
ਇਹ ਕਈ ਵਾਰੀ ਲੱਗਿਆ, ਕਈ ਵਾਰੀ ਹਟਿਆ, ਮਤਲਬ ਲੱਗ ਜਾਂਦਾ ਸੀ ਫਿਰ ਹਟ ਜਾਂਦਾ, ਮਹੀਨਾ ਦੋ ਮਹੀਨੇ ਲੱਗ ਜਾਂਦੇ, ਫਿਰ ਹਟ ਜਾਂਦਾ, ਫਿਰ ਆ ਜਾਂਦਾ, ਫਿਰ ਲੱਗ ਜਾਂਦੇ ਐਂ। ਹੁਣ ਤਾਂ ਦੋ ਮਹੀਨੇ ਹੋ ਗਏ ਸੀ ਇਹਨੂੰ।
ਤੇ ਕੋਈ ਪਤਾ ਲੱਗਾ ਕੋਈ ਅਹ,
ਨਾ ਕੋਈ ਗੱਲਬਾਤ ਨਹੀਂ, ਵਧੀਆ ਖੁਸ਼ ਆਇਆ। ਉਹਨੇ ਆਪ ਹੀ ਕਿਹਾ ਮੈਂ ਬਈ ਗੱਡੀ, ਮੈਂ ਗੱਡੀ ਆ ਗਈ ਆ, ਫੋਨ ਕਰਕੇ ਬੁਲਾਇਆ ਸੀ, ਕਹਿੰਦਾ ਮੈਂ ਲਵਾ ਦਿੰਦਾ ਕੋਠੇ ਸਾਰੀ ਗੱਡੀ ਚੜਾਈ ਉਹਨੇ।
ਕਿੰਨੀ ਕੁ ਉਮਰ ਕਿੰਨੀ ਸੀ ਲੜਕੇ ਦੀ?
ਉਮਰ ਹੋਊਗੀ ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ।
ਤੇ ਘਰਦਿਆਂ ਨੂੰ ਇਨਫੋਰਮ ਕੀਤਾ ਉਹਦੇ ਨੂੰ?
ਹਾਂਜੀ, ਘਰਦਿਆਂ ਨੂੰ ਦੱਸਤਾ ਜੀ।
ਪਹੁੰਚ ਕੇ ਮੌਕੇ ਤੇ ਉੱਥੇ?
ਹਾਂਜੀ, ਮੌਕੇ 'ਤੇ ਆ ਗਏ ਸੀ।
ਕੀ ਦੱਸਿਆ ਕੋਈ ਗੱਲਬਾਤ ਉਹਨਾਂ ਨੇ ਕੋਈ?
ਨਹੀਂ, ਉਹਨਾਂ ਨੇ ਕੋਈ ਦੱਸਿਆ ਨਹੀਂ ਗਾ। ਨਹੀਂ ਜੀ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਪੁਲਿਸ ਨੂੰ ਇਨਫੋਰਮ ਕੀਤਾ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਆਪਦੀ ਜੋ ਵੀ ਕਾਰਵਾਈ ਬਣਦੀ ਕਰ ਲਈ।